ਦਾਦੀ ਜੀ, ਆਹ ਲਓ ਚਾਹ ਪੀ ਲਓ। ਹਾਂ, ਰੱਖ ਦੇ ਪੁੱਤ, ਆ ਬੈਠ ਮੇਰੇ ਕੋ। ਪੁੱਤ, ਸੁੱਖ ਨਾਲ ਦੋ ਮਹੀਨੇ ਹੋ ਗਏ ਤੈਨੂੰ ਇਸ ਘਰ 'ਚ ਆਈ ਨੂੰ, ਦਿਲ ਲੱਗ ਗਿਆ ਮੇਰੀ ਧੀ ਦਾ? ਸੱਚੀ ਦੱਸਾਂ ਦਾਦੀ, ਹੁਣ ਮੇਰਾ ਦਿਲ ਨਹੀਂ ਲੱਗਦਾ। ਰੋਜ਼ ਮੈਨੂੰ ਟੁੱਟ ਟੁੱਟ ਕੇ ਪੈਂਦੇ ਆ। ਪਰਸੋਂ ਮੇਰੇ ਭਤੀਜੇ ਦਾ ਬਰਥਡੇ ਸੀ, ਉਹਨਾਂ ਨੇ ਪੀ ਕੇ ਬਹੁਤ ਕਲੇਸ਼ ਪਾਇਆ, ਬੜਾ ਆਵਾ ਤਵਾ ਬੋਲੇ ਮੇਰੇ ਪੇਕਿਆਂ ਨੂੰ। ਰੋਜ਼ ਰਾਤ ਨੂੰ ਲੇਟ ਆਉਂਦੇ ਆ, ਪੀ ਕੇ ਆਉਂਦੇ ਆ। ਆ ਦੇਖ ਲਓ ਹੁਣ ਵੀ ਕਿਹੜਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਏ। ਕੋਈ ਨਾ ਪੁੱਤ, ਫਿਕਰ ਨਾ ਕਰ, ਮੈਂ ਕਰਦੀ ਹਾਂ ਗੱਲ। ਪੁੱਤ ਸ਼ਮੀਤ, ਗੱਲ ਸੁਣੀ।
ਹਾਂਜੀ ਦਾਦੀ।
ਪੁੱਤ, ਆਫਿਸ ਚੱਲੇ ਆ? ਕੋਈ ਗੱਲ ਕਰਨੀ ਸੀ ਪੁੱਤ, ਹੈਗਾ ਟਾਈਮ?
ਹਾਂਜੀ ਦਾਦੀ, ਹੈਗਾ ਟਾਈਮ, ਦੱਸੋ।
ਕੁੜੀਆਂ ਝੱਟ ਵਿਆਹਣ ਵਾਲੀਆਂ ਹੋ ਜਾਂਦੀਆਂ ਪੁੱਤ, ਪਤਾ ਹੀ ਨਹੀਂ ਲੱਗਦਾ। ਤੇਰੀ ਭੈਣ ਵੀ ਸੁੱਖ ਨਾਲ ਜਵਾਨ ਹੋ ਗਈ ਐ। ਆ ਬੀਰੋ ਨੇ ਮੁੰਡੇ ਦੀ ਦੱਸ ਪਾਈ ਆ, ਆ ਫੋਟੋ ਭੇਜੀ ਆ। ਮੈਨੂੰ ਤਾਂ ਮੁੰਡਾ ਬਹੁਤ ਸੋਹਣਾ ਲੱਗਿਆ, ਬਾਕੀ ਤੂੰ ਦੇਖ ਲੈ।
ਆ ਮੁੰਡਾ ਜਾਣਦਾ ਦਾਦੀ ਇਸ ਮੁੰਡੇ ਨੂੰ ਮੈਂ, ਇੱਕ ਨੰਬਰ ਦਾ ਨਸ਼ੇੜੀ ਆ ਦਾਦੀ, ਨਾ ਅਕਲ ਨਾ ਮੱਤ, ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰਨ ਦਾ ਤਾਂ ਪਤਾ ਨਹੀਂ ਦਾਦੀ ਇਹਨੂੰ। ਮੈਂ ਜਾਣਦਾ ਦਾਦੀ ਇਹਨਾਂ ਦੇ ਪਰਿਵਾਰ ਨੂੰ। ਉਹ ਅਸੀਂ ਕੁੜੀ ਖੂਹ 'ਚ ਥੋੜੀ ਸਿੱਟਣੀ ਆ, ਸਾਨੂੰ ਤਾਂ ਉਹ ਮੁੰਡਾ ਚਾਹੀਦਾ ਜਿਹੜਾ ਖਾਂਦਾ ਪੀਂਦਾ ਨਾ ਹੋਵੇ, ਸਾਡੇ ਗਿਆਂ ਦੀ ਇੱਜ਼ਤ ਕਰੇ, ਸੁਭਾਅ ਦਾ ਚੰਗਾ ਹੋਵੇ ਤੇ ਸਾਡੀ ਕੁੜੀ ਨੂੰ ਖੁਸ਼ ਰੱਖੇ।
ਵਾਹ ਪੁੱਤ, ਜਿੱਦਾਂ ਦੇ ਮੁੰਡੇ ਆਪਣੀਆਂ ਭੈਣਾਂ ਲਈ ਲੱਭਦੇ ਹੋ ਨਾ, ਆਪ ਵੀ ਉੱਦਾਂ ਦੇ ਬਣੋ। ਜਿਹੜੀਆਂ ਤੁਹਾਡੇ ਲੜ ਲਾਈਆਂ ਨਾ, ਉਹਨਾਂ ਦੇ ਮਾਂ-ਬਾਪ ਨੇ ਵੀ ਆਹੀ ਸੋਚ ਕੇ ਤੁਹਾਡੇ ਨਾਲ ਵਿਆਹੀਆਂ ਸੀ। ਆਪਣੀ ਭੈਣ ਤੇ ਆਪਣੀ ਧੀ ਲਈ ਤਾਂ ਅਸੀਂ ਮੁੰਡੇ ਸੌ ਭਾਲਦੇ ਆਂ ਤੇ ਦੂਜੇ ਦੀ ਧੀ ਭੈਣ ਵੇਲੇ ਸਭ ਕੁਝ ਭੁੱਲ ਜਾਂਦੇ ਆਂ। ਧੀ ਦਾ ਸੱਸ ਸਹੁਰਾ ਚੰਗੇ ਹੋਣ ਤੇ ਅਸੀਂ ਨੋ ਨਾ ਜੋ ਮਰਜ਼ੀ ਕਰੀਏ। ਭੈਣ ਦੇ ਲਈ ਲੱਭਿਆ ਜੀਜਾ ਗਊ ਹੋਵੇ, ਪਰ ਅਸੀਂ ਤਾਂ ਸ਼ੇਰ ਆ ਨਾ, ਦੂਜੇ ਦੀ ਭੈਣ ਦੇ ਸਿਰ ਚੜ੍ਹ ਕੇ ਦਹਾੜਾਂਗੇ। ਨਨਾਣ ਨੂੰ ਭਾਬੀ ਚੰਗੀ ਚਾਹੀਦੀ ਆ, ਪਰ ਆਪਣੀ ਵਾਰੀ ਨਨਾਣ ਮਾੜੀ ਆ। ਪੁੱਤ, ਜਿੱਦਣ ਅਸੀਂ ਆਪ ਚੰਗੇ ਬਣ ਗਏ ਨਾ, ਤਾਂ ਕੋਈ ਮਾੜਾ ਰਹਿਣਾ ਹੀ ਨਹੀਂ, ਕਿਉਂਕਿ ਜੇ ਅਸੀਂ ਧੀ ਦੇ ਮਾਪੇ ਆ ਨਾ, ਤਾਂ ਨੂੰਹ ਦੇ ਸੱਸ ਸਹੁਰਾ ਅਸੀਂ ਆ। ਜੇ ਅਸੀਂ ਕਿਸੇ ਦੇ ਜੀਜੇ ਆ ਨਾ, ਤਾਂ ਕਿਸੇ ਦੇ ਸਾਲੇ ਵੀ ਆ। ਜੇ ਅਸੀਂ ਕਿਸੇ ਦੇ ਪੁੱਤ ਆ ਨਾ, ਤਾਂ ਕਿਸੇ ਦੇ ਜਵਾਈ ਵੀ ਆ।
ਹਾਂ ਦਾਦੀ, ਤੁਸੀਂ ਸਹੀ ਕਹਿ ਰਹੇ ਹੋ। ਜੇ ਆਪਣੀਆਂ ਕੁੜੀਆਂ ਲਈ ਅਸੀਂ ਮੁੰਡੇ ਚੰਗੇ ਭਾਲਦੇ ਹਾਂ ਤਾਂ ਕਿਸੇ ਦੀਆਂ ਕੁੜੀਆਂ ਲਈ ਅਸੀਂ ਵੀ ਚੰਗੇ ਬਣੀਏ।